ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਵੀਰ ਜੀ। ਵੀਰ ਜੀ, ਮੈਂ ਪੰਜ ਸਾਲ ਪਹਿਲਾਂ ਮਤਲਬ ਮੈਨੂੰ ਕਰੰਟ ਲੱਗਣ ਕਾਰਨ ਦੋਵੇਂ ਬਾਹਾਂ ਮਤਲਬ ਕੱਟੀਆਂ ਗਈਆਂ ਸੀ। ਮੈਨੂੰ ਬਹੁਤ ਹੀ ਮਦਦ ਦੀ ਜ਼ਰੂਰਤ ਹੈ, ਮੇਰੀ ਵੱਧ ਤੋਂ ਵੱਧ ਮਦਦ ਕਰੋ। ਵੀਰ ਜੀ, ਮੇਰਾ ਪਿੰਡ ਰਾਜਪੁਰ ਬਤਾਲਾ, ਡਿਸਟ੍ਰਿਕਟ ਅੰਮ੍ਰਿਤਸਰ। ਸ- ਨ- ਨਾਮ ਮੇਰਾ ਗੋਬਿੰਦ ਸਨ ਆਫ ਕਸ਼ਮੀਰ ਸਿੰਘ ਤੇ ਔਰ ਮੇਰੇ ਤਿੰਨ ਬੱਚੇ ਨੇ। ਮਤਲਬ ਘਰ ਦਾ ਗੁਜ਼ਾਰਾ ਬਹੁਤ ਹੀ ਮੁਸ਼ਕਲ ਚੱਲਦਾ। ਮੇਰੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਅਗਰ ਮਦਦ ਨਹੀਂ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕੀਤਾ ਜਾਵੇ, ਕਿਉਂਕਿ ਮੈਂ ਆਪਣਾ ਕੰਟੈਕਟ ਨੰਬਰ ਵੀ ਤੁਹਾਨੂੰ ਇਹਦੇ ਵਿੱਚ ਸੈਂਡ ਕਰ ਰਿਹਾ, ਤਿਹੱਤਰ ਚਾਰ ਛਿਹੱਤਰ ਅਠਤਾਲੀ ਤਿੰਨ ਸੌ ਬੱਤੀ, ਕਿਉਂਕਿ ਇਸ ਦੇ ਉੱਤੇ ਗੂਗਲ ਪੇ ਵੀ ਚੱਲਦਾ ਹੈ। ਵੀਰ ਜੀ, ਮੇਰੀ ਵੱਧ ਤੋਂ ਵੱਧ ਜ਼ਰੂਰ ਮਦਦ ਕਰਿਓ, ਕਿਉਂਕਿ ਪਿਤਾ ਤੋਂ ਮੇਰੇ ਬਚਪਨ ਤੋਂ ਹੀ ਮਤਲਬ ਗੁਜ਼ਰਦੇ ਸੀ ਵੀ ਜੀ ਮਾਤਾ ਦਾ ਹੀ ਮਤਲਬ ਉਹ ਵੀ ਮਾਤਾ ਹੀ ਬਜ਼ੁਰਗ ਸੀ ਤੇ ਘਰ ਦਾ ਗੁਜ਼ਾਰਾ ਬਹੁਤ ਹੀ ਮੁਸ਼ਕਲ ਚੱਲਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਵੀਰ ਨੇ ਪਹਿਲਾਂ ਬੋਲ ਕੇ ਵੀ ਦੱਸਿਆ ਵਾ ਤੇ ਦੋਨੇ ਬਾਹਾਂ ਇਹਦੀਆਂ ਲਾਈਟ ਲੱਗਣ ਦੇ ਕਾਰਨ ਕੱਟੀਆਂ ਗਈਆਂ। ਤੇ ਪਰਿਵਾਰ ਦੇ ਵਿੱਚ ਗੁਜ਼ਾਰਾ ਕਰਨ ਵਾਲੇ ਦੇਖ ਲਓ ਵੀ ਜਿਹੜੇ ਇਹਨਾਂ ਦੇ ਘਰ ਦੇ ਆ, ਉਹ ਇਹਦੀ ਸੰਭਾਲ ਕਰਦੇ ਆ। ਨਿੱਕੇ ਨਿੱਕੇ ਬੱਚੇ ਆ, ਨਾਲ ਬਿਰਧ ਮਾਤਾ ਵਾ, ਬਾਪ ਹੈ ਨਹੀਂਗਾ। ਮਾਤਾ ਨੂੰ ਜੇ ਨਰੇਗਾ ਦੇ ਵਿੱਚ ਕੰਮ ਮਿਲਦਾ ਤਾਂ ਉੱਥੇ ਦਿਹਾੜੀ ਜਾਂਦੇ ਆ ਤੇ ਉਹਨੇ ਨਾਲ ਗੁਜ਼ਾਰਾ ਕਰਨਾ ਬੜਾ ਮੁਸ਼ਕਲ ਆ, ਕਿਤੇ ਨਹੀਂ ਵੀ ਮਿਲਦੀ। ਅਸੀਂ ਇਹਨਾਂ ਦਾ ਗੂਗਲ ਪੇ ਨੰਬਰ ਸ਼ੋਅ ਕਰਦੇ ਆ, ਇਹਨਾਂ ਦੀ ਜ਼ਰੂਰ ਮਦਦ ਕਰੋ। ਜਿੰਨੀ ਵੀ ਇਸ ਪਰਿਵਾਰ ਦੀ ਆਪਾਂ ਮਦਦ ਕਰ ਸਕਦੇ ਆ, ਅੱਜ ਲੋਹੜੀ ਦੇ ਤਿਉਹਾਰ ਨੂੰ ਮੁੱਖ ਰੱਖ ਕੇ ਇੱਕ ਲੋੜਵੰਦ ਪਰਿਵਾਰ ਦੀ ਜ਼ਰੂਰ ਮਦਦ ਕਰੋ। ਇਹਨਾਂ ਦਾ ਗੂਗਲ ਪੇ ਨੰਬਰ ਆ ਗੂਗਲ ਸਕੈਨ ਕਰਿਆ ਵਾ, ਜ਼ਰੂਰ ਇਸ।